ਬੇਟੇ ਦੀ ਮੌਤ ਹੋ ਜਾਂਦੀ ਹੈ। ਚਲੋ ਚਾਹੇ ਗੈਂਗਸਟਰਾਂ ਦਾ ਨਾਂ ਲਾਤਾ, ਚਾਹੇ ਕਿਸੇ ਦਾ ਲਾਤਾ। ਉਸ ਤੋਂ ਮਗਰੋਂ ਅਸੀਂ ਦੁਬਾਰਾ ਫਿਰ ਮੈਡੀਕਲ ਦਾ ਸਹਾਰਾ ਲੈ ਕੇ ਕੋਸ਼ਿਸ਼ਾਂ ਕਰਦੇ ਹਾਂ, ਤੁਹਾਡੇ ਭੈਣ ਭਰਾਵਾਂ ਦੀਆਂ ਅਰਦਾਸਾਂ ਦੇ ਨਾਲ ਵੀ ਅਸੀਂ ਫਿਰ ਤੋਂ ਜ਼ਿੰਦਗੀ ਸ਼ੁਰੂ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਹਨਾ। ਫਿਰ ਵੀ ਸਾਡੇ ਹਸਪਤਾਲ ਦਾ ਰਿਕਾਰਡ ਚੁੱਕ ਲੈਂਦੇ ਨੇ।
ਹੂੰ।
ਉਹ ਚਾਰ ਮਹੀਨਿਆਂ ਦਾ ਬੱਚਾ ਕਿਹੜਾ ਬਾਗੀ ਹੈ ਜੀ, ਜਿਹੜਾ ਪੰਦਰਾਂ ਮਿੰਟਾਂ ਦਾ ਬੱਚਾ ਜਨਮ ਲਿਆ, ਉਹਨੂੰ ਤਾਂ ਇਹ ਵੀ ਨਹੀਂ ਪਤਾ ਮੈਂ ਕੌਣ ਆ, ਮੈਂ ਕਿੱਥੇ ਜਨਮ ਲੈ ਰਿਹਾ। ਤਾਂ ਜਦੋਂ ਇਹੋ ਜਿਹੀਆਂ ਕਾਰਵਾਈਆਂ ਹੁੰਦੀਆਂ ਨੇ ਤਾਂ ਮੈਨੂੰ ਅਫਸਰਾਂ ਨੇ ਨਾਲ ਗੁਪਤ ਰੱਖਣ ਦੀ ਸ਼ਰਤ ਤੇ ਗੱਲ ਦੱਸਿਆ ਵੀ ਸਾਡੀ ਮਜਬੂਰੀ ਸੀ, ਸਾਡੇ ਡੰਡਾ ਦਿੱਤਾ ਗਿਆ ਸੀ, ਉਹਨਾਂ ਨੂੰ ਹੈਰਾਨ ਕਰੋ।
ਅੱਛਾ।
ਤਾਂ ਫਿਰ ਜਦੋਂ ਉਹ ਜ਼ਿੰਮੇਵਾਰ ਅਫਸਰ ਇਹ ਗੱਲ ਕਹਿੰਦੇ ਨੇ ਵੀ ਸਾਡੇ ਡੰਡਾ ਤੇ ਕਾਹਦੇ ਲਈ ਫਿਰ ਯਾਰ, ਅਸੀਂ ਕੋਈ ਬਾਗੀ ਥੋੜ੍ਹੀ ਆ। ਤੁਸੀਂ ਜਿਹੜੇ ਸਰਕਾਰ, ਮੈਂ ਇੱਕ ਨਾਂ ਨਹੀਂ ਲੈਣਾ ਚਾਹੁੰਦਾ ਕਿਸੇ ਦਾ, ਪਰ ਜਿਹੜੇ ਇਹ ਨੁਮਾਇੰਦੇ ਨੇ ਅੱਜ ਸਰਕਾਰ ਚਲਾਉਣ ਵਾਲੇ ਕਹਿੰਦੇ ਆ, ਇਹਨਾਂ 'ਚ ਤੁਸੀਂ ਗੌਰ ਨਾਲ ਦੇਖੋ, ਕੋਈ ਆਸਟ੍ਰੇਲੀਆ ਢੋਈ ਜਾਂਦਾ, ਕੋਈ ਅਮਰੀਕਾ ਢੋਈ ਜਾਂਦਾ ਪੈਸੇ।